ਖੇਡਾਂ ਮਨੁੱਖੀ ਜੀਵਨ ਦਾ ਮਹੱਤਵਪੂਰਨ ਹਿੱਸਾ ਹਨ। ਇਹ ਸਿਰਫ ਮਨੋਰੰਜਨ ਦਾ ਸਾਧਨ ਨਹੀਂ, ਸਗੋਂ ਸਿਹਤਮੰਦ ਜੀਵਨ ਦੀ ਕੁੰਜੀ ਵੀ ਨੇ। ਖੇਡਾਂ ਦੁਆਰਾ ਨਾ ਸਿਰਫ ਸਰੀਰ ਤੰਦਰੁਸਤ ਰਹਿੰਦਾ ਹੈ, ਬਲਕਿ ਮਨ ਵੀ ਚੁਸਤ ਤੇ ਤਾਜ਼ਾ ਬਣਿਆ ਰਹਿੰਦਾ। ਸਭ ਤੋਂ ਪਹਿਲਾਂ ਖੇਡਾਂ ਸਾਡੀ ਸਰੀਰਕ ਸਿਹਤ ਨੂੰ ਸੁਧਾਰਦੀਆਂ ਨੇ। ਨਿੱਤ ਖੇਡਾਂ ਵਿੱਚ ਭਾਗ ਲੈਣ ਵਾਲਾ ਵਿਅਕਤੀ ਕਦੇ ਵੀ ਆਲਸੀ ਨਹੀਂ ਹੁੰਦਾ। ਉਸ ਦਾ ਸਰੀਰ ਫੁਰਤੀਲਾ, ਹੱਡੀਆਂ ਮਜ਼ਬੂਤ ਅਤੇ ਮਾਸਪੇਸ਼ੀਆਂ ਚੁਸਤ ਰਹਿੰਦੀਆਂ ਨੇ। ਦੌੜਨਾ, ਕੂਦਣਾ, ਸਾਈਕਲ ਚਲਾਉਣਾ ਜਾਂ ਕੋਈ ਵੀ ਖੇਡ ਨਾਲ ਅਸੀਂ ਦਿਲ ਮਜ਼ਬੂਤ ਕਰਦੇ ਹਾਂ। ਸਾਡਾ ਦਿਲ ਬਿਲਕੁਲ ਮਜ਼ਬੂਤ ਰਹਿੰਦਾ, ਖੂਨ ਦੀ ਜਿਹੜੀ ਗਤੀ ਹੁੰਦੀ ਹੈ ਨਾ, ਉਹ ਸੁਚਾਰੂ ਰਹਿੰਦੀ ਹੈ ਅਤੇ ਕਈ ਤਰ੍ਹਾਂ ਦੀਆਂ ਬਿਮਾਰੀਆਂ ਤੋਂ ਬਚਾਅ ਵੀ ਹੁੰਦਾ। ਦੂਜੇ ਪਾਸੇ ਖੇਡਾਂ ਸਾਡੀ ਮਾਨਸਿਕ ਸਿਹਤ ਨੂੰ ਵੀ ਸੰਭਾਲਦੀਆਂ ਨੇ। ਖੇਡਾਂ ਵਿੱਚ ਹਿੱਸਾ ਲੈਣ ਵਾਲਾ ਵਿਅਕਤੀ ਆਤਮ ਵਿਸ਼ਵਾਸੀ, ਫੈਸਲੇ ਲੈਣ ਯੋਗ ਅਤੇ ਤਣਾਅ ਰਹਿਤ ਰਹਿੰਦਾ। ਖੇਡਾਂ ਬੱਚਿਆਂ ਵਿੱਚ ਅਨੁਸ਼ਾਸਨ, ਸਮਾਂ ਪ੍ਰਬੰਧਨ ਅਤੇ ਹਾਰ ਜਿੱਤ ਨੂੰ ਬਰਦਾਸ਼ਤ ਕਰਨ ਦੇ ਗੁਣ ਪੈਦਾ ਕਰਦੀਆਂ ਨੇ। ਇਹ ਗੁਣ ਅੱਗੇ ਚੱਲ ਕੇ ਉਹਨਾਂ ਦੇ ਵਿਅਕਤੀਗਤ ਅਤੇ ਪੇਸ਼ੇਵਰ ਜੀਵਨ ਵਿੱਚ ਮਦਦਗਾਰ ਸਾਬਤ ਹੁੰਦੇ ਨੇ। ਅੱਜ ਦੇ ਸਮੇਂ ਵਿੱਚ ਜਿੱਥੇ ਨੌਜਵਾਨ ਨਸ਼ਿਆਂ ਵੱਲ ਜਾ ਰਹੇ ਨੇ, ਉੱਥੇ ਖੇਡਾਂ ਇੱਕ ਸਰਵੋਤਮ ਵਿਕਲਪ ਨੇ। ਜੇਕਰ ਨੌਜਵਾਨ ਮੈਦਾਨਾਂ 'ਚ ਖੇਡਣ ਲੱਗ ਪੈਣ ਤਾਂ ਉਹਨਾਂ ਦਾ ਧਿਆਨ ਨਸ਼ਿਆਂ ਤੋਂ ਹਟ ਕੇ ਸਿਹਤਮੰਦ ਜੀਵਨ ਵੱਲ ਜਾਵੇਗਾ। ਖੇਡਾਂ ਸਾਡੀਆਂ ਜ਼ਿੰਦਗੀ ਲਈ ਅਹੰਕਾਰ ਨਹੀਂ, ਸਗੋਂ ਲੋੜ ਨੇ। ਇਹ ਸਾਡੀ ਸਰੀਰਕ, ਮਾਨਸਿਕ ਅਤੇ ਸਮਾਜਿਕ ਤੰਦਰੁਸਤੀ ਲਈ ਬਹੁਤ ਹੀ ਜ਼ਿਆਦਾ ਜ਼ਰੂਰੀ ਹਨ। ਇਸ ਲਈ ਸਾਨੂੰ ਆਪਣੇ ਜੀਵਨ ਵਿੱਚ ਖੇਡਾਂ ਲਈ ਰੋਜ਼ਾਨਾ ਸਮਾਂ ਕੱਢਣਾ ਚਾਹੀਦਾ ਅਤੇ ਦੂਜਿਆਂ ਨੂੰ ਇਸ ਵੱਲ ਉਤਸ਼ਾਹਿਤ ਕਰਨਾ ਚਾਹੀਦਾ। ਸੋ ਜਲੰਧਰ ਦੇ ਬਰਲਟਨ ਪਾਰਕ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਅਤੇ ਆਮ ਆਦਮੀ ਪਾਰਟੀ ਦੇ ਰਾਸ਼ਟਰੀ ਸੰਯੋਜਕ ਅਰਵਿੰਦ ਕੇਜਰੀਵਾਲ ਜੀ ਨੇ ਨਵੇਂ ਸਪੋਰਟਸ ਹੱਬ ਦੀ ਨੀਂਹ ਰੱਖੀ ਸੀ। ਸ਼ਾਮ ਕਰੀਬ 5 ਵਜੇ ਦੋਨੇ ਆਗੂ ਪਾਰਕ ਵਿੱਚ ਪਹੁੰਚੇ ਅਤੇ 77.77 ਕਰੋੜ ਰੁਪਏ ਦੀ ਲਾਗਤ ਵਾਲੇ ਪ੍ਰੋਜੈਕਟ ਦਾ ਸ਼ੁਭਾਰੰਭ ਕੀਤਾ। ਇਸ ਮੌਕੇ ਰਾਜ ਸਭਾ ਮੈਂਬਰ ਅਤੇ ਭਾਰਤ ਦੇ ਸਾਬਕਾ ਕ੍ਰਿਕਟਰ ਹਰਭਜਨ ਸਿੰਘ, ਸੰਤ ਸੀਚੇਵਾਲ, ਐਲਪੀਯੂ ਦੇ ਚਾਂਸਲਰ ਅਸ਼ੋਕ ਮਿੱਤਲ, ਕੈਬਨਿਟ ਮੰਤਰੀ ਮਹਿੰਦਰ ਭਗਤ ਅਤੇ ਰਵਜੋਤ ਸਿੰਘ ਅਤੇ ਹੋਰ ਵਿਅਕਤੀ ਮੌਜੂਦ ਸਨ। ਇਸ ਤੋਂ ਪਹਿਲਾਂ ਮੁੱਖ ਮੰਤਰੀ ਮਾਨ ਅਤੇ ਕੇਜਰੀਵਾਲ ਲੈਦਰ ਕੰਪਲੈਕਸ ਗਏ, ਜਿੱਥੇ ਉਹਨਾਂ ਨੇ ਇੱਕ ਫੈਕਟਰੀ ਤੋਂ ਇੰਗਲੈਂਡ ਭੇਜੀਆਂ ਜਾਣ ਵਾਲੀਆਂ ਰਗਬੀ ਦੀਆਂ ਗੇਂਦਾਂ ਦੇ ਟਰੱਕ ਨੂੰ ਹਰੀ ਝੰਡੀ ਵੀ ਦਿੱਤੀ।
ਕੇਜਰੀਵਾਲ ਨੇ ਕਿਹਾ ਕਿ ਇਹ ਗੇਂਦਾਂ ਇੰਗਲੈਂਡ ਵਿੱਚ ਹੋਣ ਵਾਲੇ ਅੰਤਰਰਾਸ਼ਟਰੀ ਮੈਚਾਂ ਲਈ ਵਰਤੀਆਂ ਜਾਣਗੀਆਂ। ਮੁੱਖ ਮੰਤਰੀ ਮਾਨ ਨੇ ਆਪਣੇ ਭਾਸ਼ਣ ਦੌਰਾਨ ਕਿਹਾ ਕਿ ਉਹ ਖੇਡਾਂ ਦੇ ਸ਼ੌਕੀਨ ਹਨ ਅਤੇ ਜਲੰਧਰ ਦੇ ਲੋਕਾਂ ਨੂੰ ਬਹੁਤ ਹੀ ਸਾਰੇ ਮਹਾਨ ਖਿਡਾਰੀ ਦੇਣ ਲਈ ਵਧਾਈ ਦਿੰਦੇ ਨੇ। ਉਹਨਾਂ ਦੱਸਿਆ ਕਿ ਅੱਜ ਭਾਰਤੀ ਹਾਕੀ ਟੀਮ ਵਿੱਚ 8 ਖਿਡਾਰੀ ਜਲੰਧਰ ਤੋਂ ਹਨ। ਹਰਭਜਨ ਸਿੰਘ ਨੇ ਇੱਥੇ ਦੇ ਮੈਦਾਨਾਂ 'ਚ ਮੈਂ ਖੇਡ ਕੇ ਹੀ ਅੱਗੇ ਵਧੇ ਨੇ। ਮਾਨ ਨੇ ਆਖਿਆ ਕਿ ਪੰਜਾਬ ਦੇ ਖਿਡਾਰੀ ਪੂਰੇ ਦੇਸ਼ ਵਿੱਚ ਅੱਗੇ ਹਨ, ਪਰ ਕੁਝ ਹਕੂਮਤਾਂ ਕਾਰਨ ਇਹ ਪ੍ਰਤਿਭਾ ਵਿਦੇਸ਼ਾਂ ਨੂੰ ਚਲੀ ਗਈ। ਹੁਣ ਉਹਨਾਂ ਦੀ ਸਰਕਾਰ ਖੇਡਾਂ ਨੂੰ ਮੁੱਖ ਤਰਜੀਹ ਦੇ ਰਹੀ ਹੈ ਤਾਂ ਜੋ ਨੌਜਵਾਨ ਨਸ਼ਿਆਂ ਤੋਂ ਦੂਰ ਰਹਿਣ। ਉਹਨਾਂ ਨੇ ਇਹ ਵੀ ਕਿਹਾ ਕਿ ਉਹਨਾਂ ਦੇ ਪਰਿਵਾਰ ਨੂੰ ਵੀ ਖੇਡਾਂ ਨਾਲ ਪਿਆਰ ਹੈ। ਹਾਕੀ ਕਦੇ ਪੰਜਾਬ ਦੀ ਪਛਾਣ ਸੀ ਜੋ ਪਿਛਲੀਆਂ ਸਰਕਾਰਾਂ ਨੇ ਖੋ ਦਿੱਤੀ, ਪਰ ਹੁਣ ਪੰਜਾਬ ਨੂੰ ਵਾਪਸ ਉਹੀ ਸ਼ਾਨ ਦਿੱਤੀ ਜਾਵੇਗੀ। ਮਾਨ ਨੇ ਇਹ ਵੀ ਘੋਸ਼ਣਾ ਕੀਤੀ ਕਿ ਬਰਲਟਨ ਪਾਰਕ ਦਾ ਨਾਂ ਕਿਸੇ ਮਹਾਨ ਖਿਡਾਰੀ ਦੇ ਨਾਂ ਤੇ ਰੱਖਿਆ ਜਾਵੇਗਾ। ਇਸ ਦੇ ਨਾਲ ਉਹ ਅੰਮ੍ਰਿਤਸਰ ਵਿੱਚ ਇੱਕ ਨਵਾਂ ਅੰਤਰਰਾਸ਼ਟਰੀ ਸਟੇਡੀਅਮ ਬਣਾਉਣ ਦੀ ਯੋਜਨਾ ਬਾਰੇ ਵੀ ਜਾਣਕਾਰੀ ਦਿੱਤੀ। ਇਸ ਤਰ੍ਹਾਂ ਜਲੰਧਰ, ਮੁੱਲਾਂਪੁਰ, ਮੋਹਾਲੀ ਅਤੇ ਅੰਮ੍ਰਿਤਸਰ ਵਿੱਚ 3 ਕ੍ਰਿਕਟ ਸਟੇਡੀਅਮ ਬਣਨਗੇ। ਤੇ ਆਖਿਰ ਵਿੱਚ ਉਹਨਾਂ ਨੇ ਕਿਹਾ ਕਿ ਪੰਜਾਬ ਨੂੰ ਖੇਡਾਂ ਵਿੱਚ ਨੰਬਰ 1 ਬਣਾਉਣਾ ਹੈ। ਭਾਰਤ ਦੀ ਪੁਰਸ਼ ਅਤੇ ਮਹਿਲਾ ਕ੍ਰਿਕਟ ਟੀਮ ਦੀ ਕਪਤਾਨ ਤੇ ਫੁੱਟਬਾਲ ਟੀਮ ਦੀ ਕਪਤਾਨ ਵੀ ਪੰਜਾਬ ਤੋਂ ਹਨ, ਜੋ ਸੂਬੇ ਲਈ ਮਾਣ ਵਾਲੀ ਗੱਲ ਹੈ। ਉਹਨਾਂ ਨੇ ਮਾਪਿਆਂ ਨੂੰ ਆਹਵਾਨ ਦਿੱਤਾ ਕਿ ਉਹ ਆਪਣੇ ਬੱਚਿਆਂ ਨੂੰ ਖਿਡਾਰੀ ਬਣਨ ਲਈ ਉਤਸ਼ਾਹਤ ਕਰਨ। ਜਲੰਧਰ ਦੇ ਬਲਰਟਨ ਪਾਰਕ ਵਿੱਚ ਹੋਇਆ ਇਹ ਸਮਾਰੋਹ ਪੰਜਾਬ ਸਰਕਾਰ ਦੀ ਖੇਡਾਂ ਨੂੰ ਨਵੀਂ ਰਫ਼ਤਾਰ ਦੇਣ ਦੀ ਕੋਸ਼ਿਸ਼ ਦਰਸਾਉਂਦਾ ਹੈ। ਮੁੱਖ ਮੰਤਰੀ ਭਗਵੰਤ ਮਾਨ ਅਤੇ ਆਮ ਆਦਮੀ ਪਾਰਟੀ ਦੇ ਆਗੂ ਅਰਵਿੰਦ ਕੇਜਰੀਵਾਲ ਨੇ ਜਦੋਂ ਇਸ ਪ੍ਰੋਜੈਕਟ ਦਾ ਨੀਂਹ ਪੱਥਰ ਰੱਖਿਆ ਤਾਂ ਇਹ ਸਿਰਫ ਇੱਕ ਢਾਂਚਾਗਤ ਉਦਘਾਟਨ ਨਹੀਂ ਸੀ, ਸਗੋਂ ਪੰਜਾਬ ਨੂੰ ਮੁੜ ਖੇਡਾਂ ਦੇ ਰਾਹੀਂ ਉਤਸ਼ਾਹਤ ਕਰਨ ਅਤੇ ਨਸ਼ੇ ਵਿਰੁੱਧ ਲੜਾਈ ਵਿੱਚ ਨਵੀਂ ਦਿਸ਼ਾ ਦੇਣ ਦੀ ਵੱਡੀ ਰਣਨੀਤੀ ਸੀ। ਸੋ ਇਹ ਪ੍ਰੋਗਰਾਮ ਇਸ ਗੱਲ ਦਾ ਸਿੱਧਾ ਉਦਾਹਰਨ ਹੈ ਕਿ ਪੰਜਾਬ ਦੀ ਧਰਤੀ ਸਿਰਫ ਉਪਜਾਊ ਜ਼ਮੀਨ ਹੀ ਨਹੀਂ, ਸਗੋਂ ਉਪਜਾਊ ਪ੍ਰਤਿਭਾ ਵਾਲੀ ਧਰਤੀ ਵੀ ਰਹੀ ਹੈ। ਜਲੰਧਰ ਦੀ ਮਿੱਟੀ ਨੇ ਅਨੇਕਾਂ ਸਿਖਰ ਦੇ ਖਿਡਾਰੀ ਪੈਦਾ ਕੀਤੇ ਹਨ, ਜਿਵੇਂ ਕਿ ਭਾਰਤੀ ਹਾਕੀ ਟੀਮ ਦੇ ਖਿਡਾਰੀ ਜਾਂ ਹਰਭਜਨ ਸਿੰਘ ਵਰਗੇ ਕ੍ਰਿਕਟਰ। ਭਗਵੰਤ ਮਾਨ ਨੇ ਆਪਣੇ ਭਾਸ਼ਣ ਵਿੱਚ ਇਹ ਗੱਲ ਵਾਅਦੇ ਦੇ ਤੌਰ ਤੇ ਕਹੀ ਕਿ ਅਸੀਂ ਖੇਡਾਂ ਰਾਹੀਂ ਨਵੇਂ ਭਵਿੱਖ ਨੂੰ ਬਣਾਵਾਂਗੇ। ਕੇਜਰੀਵਾਲ ਵੱਲੋਂ ਗਰੀਬ ਰਕਬੀ ਗੇਂਦਾਂ ਨਾਲ ਭਰੇ ਟਰੱਕ ਨੂੰ ਹਰੀ ਝੰਡੀ ਦੇਣਾ ਇਹ ਦਰਸਾਉਂਦਾ ਹੈ ਕਿ ਪੰਜਾਬ ਸਿਰਫ ਖਿਡਾਰੀ ਨਹੀਂ, ਸਗੋਂ ਖੇਡ ਸਮੱਗਰੀ ਦਾ ਨਿਰਯਾਤ ਕਰਕੇ ਆਰਥਿਕ ਪੱਖੋਂ ਵੀ ਆਪਣੇ ਕਦਮ ਮਜ਼ਬੂਤ ਕਰ ਰਿਹਾ ਹੈ।
ਇਸ ਸਮਾਰੋਹ ਵਿੱਚ ਜਦ ਮੁੱਖ ਮੰਤਰੀ ਨੇ ਇਹ ਕਿਹਾ ਕਿ ਬਲਰਟਨ ਪਾਰਕ ਦਾ ਨਾਂ ਕਿਸੇ ਮਹਾਨ ਖਿਡਾਰੀ ਦੇ ਨਾਂ ਤੇ ਰੱਖਿਆ ਜਾਵੇਗਾ, ਆਖਿਰ ਵਿੱਚ ਜਦ ਉਹ ਇਹ ਕਹਿੰਦੇ ਸੀ ਕਿ ਭਾਰਤੀ ਕ੍ਰਿਕਟ, ਮਹਿਲਾ ਕ੍ਰਿਕਟ ਤੇ ਫੁੱਟਬਾਲ ਟੀਮ ਦੇ ਕਪਤਾਨ ਪੰਜਾਬ ਤੋਂ ਹਨ, ਤਾਂ ਇਹ ਸਿਰਫ ਅੰਕੜੇ ਨਹੀਂ ਸਗੋਂ Punjabi ਅਸਮਿਤਾ ਦੀ ਝਲਕ ਹੈ। ਇਹ ਪੂਰਾ ਪ੍ਰੋਗਰਾਮ ਸਿਰਫ ਨਵੇਂ ਸਟੇਡੀਅਮ ਜਾਂ ਖੇਡ ਹੱਬ ਦੀ ਘੋਸ਼ਣਾ ਨਹੀਂ, ਸਗੋਂ ਇਹ ਸੱਦਾ ਸੁਨੇਹਾ ਸੀ ਕਿ ਪੰਜਾਬ ਮੁੜ ਆਪਣੇ ਪੁਰਾਣੇ ਰੌਣਕ ਵਾਲੇ ਦਿਨ ਵੱਲ ਵਾਪਸ ਦੀ ਤਿਆਰੀ ਵੀ ਕਰ ਰਿਹਾ, ਜਿੱਥੇ ਮੈਦਾਨਾਂ 'ਚ ਦੌੜਦੇ ਨੌਜਵਾਨ ਨਸ਼ਿਆਂ ਵਿੱਚ ਡੁੱਬੇ ਨਹੀਂ।